ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਕਾ ਆਸਰਾ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਕਾ ਆਸਰਾ। ਚਿਤ ਚਰਨ ਕਮਲ ਸੰਗ ਜੋੜੀਏ, ਹੋਰ ਆਸਰਾ ਨਾ ਕੋਈ। ਚਿਤ ਚਰਨ ਕਮਲ ਸੰਗ ਜੋੜੀਏ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ। ਮਨ ਲੋਚੇ ਬੁਰਿਆਈਆਂ, ਮਨ ਲੋਚੇ ਬੁਰਿਆਈਆਂ। ਗੁਰ ਸ਼ਬਦੀ ਇਹ ਮਨ ਹੋੜੀਏ, ਹੋਰ ਆਸਰਾ ਨਾ ਕੋਈ। ਗੁਰ ਸ਼ਬਦੀ ਇਹ ਮਨ ਹੋੜੀਏ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਬਾਹੇ ਜਿਨ੍ਹਾਂ ਦੀ ਪਕੜੀਏ, ਬਾਹੇ ਜਿਨ੍ਹਾਂ ਦੀ ਪਕੜੀਏ। ਬਾਹੇ ਜਿਨ੍ਹਾਂ ਦੀ ਪਕੜੀਏ, ਬਾਹੇ ਜਿਨ੍ਹਾਂ ਦੀ ਪਕੜੀਏ। ਸਿਰ ਦੀਜੈ ਬਾਹੇ ਨ ਛੋਡੀਐ, ਹੋਰ ਆਸਰਾ ਨਾ ਕੋਈ। ਸਿਰ ਦੀਜੈ ਬਾਹੇ ਨ ਛੋਡੀਐ, ਹੋਰ ਆਸਰਾ ਨਾ ਕੋਈ।
ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ। ਗੁਰੂ ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ। ਧਰ ਪਈਏ ਧਰਮ ਨਾ ਛੋਡੀਐ, ਹੋਰ ਆਸਰਾ ਨਾ ਕੋਈ। ਧਰ ਪਈਏ ਧਰਮ ਨਾ ਛੋਡੀਐ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।